ਨਾਵ ਫਗਰਦੇਵ ਸਿੰਘ ਜੋ ਜਿਹਦੀ ਏਜ 50 ਸਾਲ ਆ ਇਹਦੀ ਵਾਈਫ ਰਜਵੰਤ ਕੌਰ ਜਿਹੜੀ तकरीबन ਉਮਰ 45 ਕਿ ਸਾਲ ਆ ਇਹ ਸਵੇਰੇ ਅੱਜ ਗੁਰਦੁਆਰਾ ਸਾਹਿਬ ਐਤਵਾਰ ਇਥੇ ਮੱਕਾ ਸਾਹਿਬ ਆਮ ਸੰਗਤ ਮੱਥਾ ਟੇਕਣ ਵਾਸਤੇ ਆਉਂਦੀ ਆ ਇਹ ਸਵੇਰੇ ਸਵਾ 5 ਵਜੇ ਆਪਣੇ ਪਿੰਡ ਕੰਢੀਲਾ ਇਹਨਾਂ ਦਾ ਠਾਣਾ ਕੋਮਾਨ ਚ ਪੈਂਦਾ ਉਥੋਂ ਮੱਥਾ ਟੇਕਣ ਵਾਸਤੇ ਇਥੇ ਮੱਕਾ ਸਾਹਿਬ ਆਏ ਸੀਗੇ ਪਹਿਲਾਂ ਵੀ ਇਹ ਹਰ ਸੰਡੇ ਮੱਥਾ ਟੇਕਣ ਆਉਂਦੇ ਇਥੇ ਉਹ ਜਦੋਂ ਕਿਤੇ ਸਰੋਵਰ ਚ ਗਏ ਆ ਇਸ਼ਾਰ ਕਰਦਾ ਉਹਥੇ ਇਹਨੂੰ ਤੈਰਨਾ ਨਹੀਂ ਸੀਗਾ ਉਹਦਾ ਇਹ ਡੁੱਬਣ ਨਾਲ ਇਹਨਾਂ ਦੀ ਮੌਤ ਹੋ ਗਈ ਹੈ ਉਹ ਕਦੇ ਜਿਹੜਾ ਹਸਬੰਡ ਸੀਗਾ ਉਹ ਇਸ਼ਨਾਨ ਕਰਨ ਲੱਗਿਆ ਲੇਡੀ ਜੀ ਜਦੋਂ ਕਦੇ ਉਹ ਡੁੱਬਿਆ ਇਹ ਪਿੱਛੇ ਕੱਢਣ ਪਈ ਲਗੀ ਆ ਉਹ ਕਾਰਨ ਜਿਹੜਾ ਇਹਦੀ ਮੌਤ ਹੋ ਗਈ ਹੈ ਦੋਨਾਂ ਦੀ ਡੁੱਬਣ ਕਰਨਾ ਫਿਰ ਵੀ ਅਸੀਂ ਇਹਦੇ 'ਚ ਇਹਨਾਂ ਦੇ ਪੋਸਟਮਾਰਟਮ ਕਰਵਾ ਰਹੇ ਹਾਂ ਜੋ ਵੀ ਫੈਕਟ ਸਾਹਮਣੇ ਆਏ ਕਾਰਕ ਮੇਰਾ ਨਾਮ ਸਰਸਕਦੀਪ ਸਿੰਘ ਵਾਸੀ ਪਿੰਡ ਕੰਨੀਲਾ ਇਹ ਮੇਰੇ ਗਵਾੰਡੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ ਇਹ ਦੋਨੇ ਗੁਰਦਰਾ ਬਾਬਾ ਮੱਕਾ ਸਾਹਿਬ ਲੀਲਕੜਾ ਅਸ਼ਰਾਨ ਕਾਨ ਮੱਥਾ ਟੇਕਣ ਆਏ ਸੀ ਤੇ ਇਹਨਾਂ ਦੀ ਸੋਵਾ ਚ ਡੁੱਬਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਠੀਕ ਹੋ ਬਰੇ। ਇਹ 50 ਸਾਲ ਦੇ ਕਰੀਬ 48 ਦੇ ਮੁੰਡੇ ਦੀ 44 ਦੀ ਆ 44 ਦੀ ਆ। ਕਿੰਨੇ ਬੱਚੇ ਦੋ ਬੇਟੇ ਆ ਤੇ ਇੱਕ ਬੇੜੀ। ਛੋਟੇ ਬੱਚਿਆਂ ਬੜਾ ਤਕਾ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਸਰਪੰਚ ਬੀਲਕਲਾ ਜੀ ਮੈਨੂੰ ਸਵੇਰੇ ਖਬਰ ਮਿਲੀ ਕਿ ਆ ਸਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਵਿੱਚ ਦੋ ਲਾਸ਼ਾਂ ਜਿਹੜੀਆਂ ਵਾਂ ਉਹ ਪਈਆਂ ਵਾਂ ਗੁਰਦੁਆਰਾ ਸਾਹਿਬ ਦੇ ਛਰੋਵਰ ਦੇ ਵਿੱਚ ਤੇ ਆਪਾਂ ਉਦੋਂ ਹੀ ਮੈਂ ਬਾਪੂ ਜੀ ਅਜਲ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ ਸਾਡਾ ਨਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਉਹ ਉਹ ਪੁਲਿਸ ਕਰ ਰਹੀ ਹੈ ਜੀ ਪੁਛ ਕਰ ਰਹੀ ਪੁਲਿਸ ਆ ਗਈ ਇੱਕ ਨੀਲੇ ਪਿੰਡ ਦੇ ਆ ਜੀ ਹਸਪੰਡ ਵਾਈ ਹਾਂ ਜੀ ਹਸਪੰਡ ਵਾਈ ਫਿਰ ਜੀ ਮਨ ਚ ਲਗਤ ਹੋ ਗਈ ਇਸ ਨਾਲ ਹਸਪੰਡ ਵਾਈ ਦਾ